ਅੰਮ੍ਰਿਤਸਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਦਿਨ ਬ ਦਿਨ ਵੱਧਦੀਆਂ ਹੀ ਜਾ ਰਹੀਆਂ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਨੇੜਿਓਂ ਸਾਹਮਣੇ ਆਇਆ ਹੈ, ਜਿੱਥੇ ਇੱਕ ਦੁਕਾਨ ਤੇ ਚੋਰੀ ਹੋਈ ਹੈ। ਦੱਸ ਦੇਈਏ ਕਿ ਇਸ ਚੋਰੀ ਦੇ CCTV footage ਵੀ ਸਾਹਮਣੇ ਆਈ ਹੈ। ਅੰਮ੍ਰਿਤਸਰ ਦੇ ਮਾਨ ਸਿੰਘ ਗੇਟ ਦੇ ਨੇੜਿਓਂ ਇੱਕ ਦੁਕਾਨ ਤੇ ਦੇਰ ਰਾਤ ਚੋਰੀ ਹੋਈ ਹੈ। ਦੱਸ ਦੇਈਏ ਕਿ ਇੱਕ ਚੋਰ ਜੋ ਕਿ ਸ਼ਟਰ ਖੋਲ ਕੇ ਦੁਕਾਨ ਦੇ ਅੰਦਰ ਵੜ ਜਾਂਦਾ ਹੈ ਤਾਂ ਲੱਖਾਂ ਦੀ ਲੁੱਟ ਕਰਕੇ ਉੱਥੋਂ ਫਰਾਰ ਹੋ ਜਾਂਦਾ ਹੈ। ਦੁਕਾਨ ਮਾਲਿਕ ਦਾ ਕਹਿਣਾ ਹੈ ਕਿ ਉਹਨਾਂ ਦੀ ਦੁਕਾਨ ਤੇ ਪਹਿਲਾਂ ਵੀ ਕਈ ਵਾਰ ਚੋਰੀ ਹੋਈ ਹੈ, ਲੇਕਿਨ ਇਸ ਵਾਰ ਜੋ ਚੋਰੀ ਹੋਈ ਉਹ 1.5 ਤੋਂ 1.75 ਲੱਖ ਰੁਪਏ ਦੀ ਚੋਰੀ ਜੋ ਹੈ ਚੋਰ ਦੇ ਵੱਲੋਂ ਕੀਤੀ ਗਈ ਹੈ। CCTV footage ਵੀ ਸਾਹਮਣੇ ਆਈ ਹੈ ਔਰ ਚੋਰ ਦੇ ਹੌਸਲੇ ਇੰਨੇ ਬੁਲੰਦ ਸੀ ਕਿ ਉਸ ਦੀ ਜੋ ਫੁਟੇਜ ਉਹ CCTV ਦੇ ਵਿੱਚ ਕੈਦ ਨਾ ਹੋ ਜਾਵੇ। ਚੋਰ ਦੇ ਵੱਲੋਂ ਪਹਿਲਾਂ ਦੁਕਾਨ ਦੇ ਬਾਹਰ ਲੱਗਾ ਕੈਮਰਾ ਤੋੜਿਆ ਗਿਆ, ਉਸ ਤੋਂ ਬਾਅਦ ਝੱਬਲ ਦੇ ਨਾਲ ਉਸ ਦੇ ਵੱਲੋਂ ਸ਼ਟਰ ਜੋ ਹੈ ਉਸ ਨੂੰ ਉੱਤੇ ਚੁੱਕਿਆ ਗਿਆ ਤਾਂ ਦੁਕਾਨ ਦੇ ਅੰਦਰ ਦਾਖਲ ਹੋ ਕੇ ਉਸ ਦੇ ਵੱਲੋਂ ਲੱਖਾਂ ਦੀ ਲੁੱਟ ਕੀਤੀ ਗਈ। ਤਾਂ ਦੁਕਾਨ ਦੇ ਅੰਦਰ ਜੋ ਕੈਮਰਾ ਲੱਗਾ ਸੀਗਾ ਉਸ ਦੇ ਵਿੱਚ CCTV ਜੋ ਫੁਟੇਜ ਹੈ ਉਹ ਕੈਦ ਹੋਈ। ਦੁਕਾਨ ਮਾਲਿਕ ਦਾ ਕਹਿਣਾ ਹੈ ਕਿ ਇਸ ਚੋਰ ਦੇ ਵੱਲੋਂ ਉਹਨਾਂ ਦੀ ਦੁਕਾਨ ਤੇ 1.5 ਤੋਂ 1.75 ਲੱਖ ਰੁਪਏ ਦੀ ਜੋ ਚੋਰੀ ਹੈ ਕੀਤੀ ਗਈ ਹੈ ਤੇ ਲਗਾਤਾਰ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਉਹਨਾਂ ਦੀ ਦੁਕਾਨ ਤੇ ਚੋਰੀ ਹੋਈ ਹੋਵੇ। ਇਸ ਤੋਂ ਪਹਿਲਾਂ ਵੀ ਇਸ ਦੁਕਾਨ ਤੇ ਕਈ ਵਾਰ ਚੋਰੀਆਂ ਹੋ ਚੁੱਕੀਆਂ ਨੇ, ਲੇਕਿਨ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਦਾ ਤੋਂ ਬਾਅਦ ਇਸ ਚੋਰੀ ਦੀ ਘਟਨਾ ਤੋਂ ਬਾਅਦ ਮੌਕੇ ਤੇ ਜੋ ਹੈ ਪੁਲਿਸ ਪਹੁੰਚੀ ਹੈ। ਪੁਲਿਸ ਲਗਾਤਾਰ CCTV footage ਜੋ ਹੈ ਉਹ ਖੰਗਾਲ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ CCTV footage ਦੇ ਆਧਾਰ ਤੇ ਜੋ ਚੋਰ ਹੈ ਉਸ ਨੂੰ ਫੜ ਲਿਆ ਜਾਵੇਗਾ। ਲੇਕਿਨ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ, ਚਾਹੇ ਉਹ ਸੁਨਿਆਰੇ ਦੀ ਦੁਕਾਨ ਤੇ ਚੋਰੀ ਹੋਵੇ ਜਾਂ ਫਿਰ ਕਿਸੇ ਆਮ ਦੁਕਾਨ ਤੇ ਚੋਰੀ ਦਾ ਮਾਮਲਾ ਹੋਵੇ, ਲਗਾਤਾਰ ਰੋਜ਼ ਹੀ ਇਹ ਮਾਮਲੇ ਅੰਮ੍ਰਿਤਸਰ ਤੋਂ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ।
ਜਸਵੰਤ ਸਰਪਾਲ ਹੈ ਜਨਾਬ, ਮੈਂ ਇਸੇ ਨਾਲ ਦੇ ਇਹਨਾਂ ਦੇ ਰਹਿਣ ਵਾਲਾ ਹੈਗਾ। ਓਕੇ, ਮੈਂ ਇਹ ਕਹਿਣਾ ਚਾਹਨਾ ਇਹਨਾਂ ਨੂੰ ਕਿ ਇਹ ਬੰਦੇ ਜਿਹੜੇ ਹੈਗੇ ਨੇ ਪਿਛਲੇ ਕਈ ਸਾਲਾਂ ਤੋਂ ਸਰ ਸਫਰਰ ਹੈਗੇ ਨੇ ਔਰ ਇਹਨਾਂ ਨਾਲ ਇਨਸੀਡੈਂਟਸ ਹੋ ਰਹੀਆਂ ਨੇ। ਈਵਨ ਇਹਨਾਂ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਕੋਈ ਸਾਲ ਇਹੋ ਜਿਹਾ ਨਹੀਂ ਜਾਂਦਾ ਜਦੋਂ ਇਹਨਾਂ ਦੇ ਨਾਲ ਇਨਸੀਡੈਂਟ ਨਹੀਂ ਹੁੰਦੀ ਹੈਗੀ। ਔਰ ਇਹ ਬੰਦੇ ਜਿਹੜੇ ਇਹਨਾਂ ਦੀਆਂ ਕਈ ਕੰਪਲੇਂਟ ਜਿਹੜੀਆਂ ਅੱਜ ਵੀ ਪੈਂਡਿੰਗ ਹੋਣਗੀਆਂ, ਜਿਨ੍ਹਾਂ ਦੇ ਅੱਜ ਤੱਕ ਕਦੀ ਕੋਈ ਕਾਰਵਾਈ ਨਹੀਂ ਹੋਈ ਹੈਗੀ। ਔਰ ਪ੍ਰਸ਼ਾਸਨ ਜਿਹੜਾ ਉਹ ਸੁੱਤਾ ਹੋਇਆ ਹੈ, ਜਦ ਕਿ ਇਹ ਕਈ ਵਾਰੀ ਇਸ ਚੀਜ਼ ਨੂੰ ਉਹਨਾਂ ਦੀ ਨੌਲੇਜ ਚ ਲਿਆ ਚੁੱਕੇ ਨੇ ਕਿ ਸਾਡੀ ਜਾਨ ਨੂੰ ਖਤਰਾ ਹੈਗਾ।
ਇਹ ਚੀਜ਼ ਟਰੇਸ ਹੀ ਨਹੀਂ ਹੋ ਪਾਈ, ਪੰਜ ਛੇ ਵਾਰਦਾਤਾਂ ਹੋ ਚੁੱਕੀਆਂ। ਗ੍ਰੈਂਡਫਾਦਰ ਡੈਥ ਮਤਲਬ ਮਰਡਰ ਹੋਇਆ ਸੀਗਾ, ਉਸ ਤੋਂ ਬਾਅਦ ਫਾਦਰ ਸਾਹਿਬ ਨੂੰ ਛੁਰਾ ਮਾਰਿਆ, ਪ੍ਰਭੂ ਨੇ ਬਚਾਇਆ ਉਹਨਾਂ ਨੂੰ। ਇੱਕ ਵਾਰੀ ਤਾਂ ਉਹਨਾਂ ਡਾਕਟਰ ਨੇ ਹੱਥ ਖੜੇ ਕਰਤੇ ਸੀਗੇ।
ਤੁਹਾਨੂੰ ਕੋਈ ਫੋਨ ਫੋਨ ਵੀ ਆਇਆ ਕਿਸੇ ਦਾ?
ਨਹੀਂ ਸਰ, ਫੋਨ ਕੋਈ ਨਹੀਂ ਆਇਆ।
ਪਰ ਫਿਰ ਉਹ ਕੌਣ ਨੇ ਬੰਦੇ ਲਗਾਤਾਰ ਜਿਹੜੀਆਂ ਵਾਰਦਾਤਾਂ ਇਸ ਤੁਹਾਡੀ ਦੁਕਾਨ ਦੇ ਉੱਪਰ ਹੋ ਰਹੀਆਂ ਨੇ? ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ।
ਸਰ, ਇਹ ਅੱਜ ਤੱਕ ਸਾਨੂੰ ਵੀ ਨਹੀਂ ਪਤਾ ਲੱਗ ਪਾਇਆ।
ਨਹੀਂ ਸਰ, ਇਸ ਇੱਥੇ ਰੂਟੀਨ ਜੇ ਮੈਂ ਇੱਕ ਰਿਕੁਐਸਟ ਕਰਦਾ, ਮੇਰੀ ਆਪਣੀ ਦੁਕਾਨ ਦਾ, ਮੇਰੀ ਆਪਣੀ ਦੁਕਾਨ ਦਾ ਏਸੀ ਦਾ ਯੂਨਿਟ ਹੀ ਚੁੱਕ ਕੇ ਲੈ ਗਏ। ਮੈਂ ਥਾਣਾ ਬੀ ਡਿਵੀਜ਼ਨ ਦੇ ਵਿੱਚ ਕੰਪਲੇਂਟ ਕੀਤੀ ਹੈ ਔਰ ਤੁਸੀਂ ਬਲੀਵ ਕਰੋਗੇ ਅੱਜ ਤੱਕ ਉੱਥੇ ਕਦੀ ਕਿਸੇ ਨੇ ਵਿਜ਼ਿਟ ਨਹੀਂ ਕੀਤਾ ਹੈਗਾ।
ਇਹ ਜਿਹੜਾ ਹੈ ਇੱਥੇ ਬਹੁਤ ਜ਼ਿਆਦਾ ਚੋਰੀਆਂ ਹੁੰਦੀਆਂ ਪਈਆਂ ਨੇ। ਉਹ ਕਈ ਚੋਰੀਆਂ ਦੇ ਇਹਨਾਂ ਦੇ ਰਿਕਾਰਡ 'ਚ ਹੋਣਗੀਆਂ, ਕਈ ਚੋਰੀਆਂ ਜਿਹੜੀਆਂ ਹੈਗੀਆਂ ਨੇ ਉਹ ਤੇ ਲੋਕੀ ਚੁੱਪ ਹੋ ਜਾਂਦੇ ਨੇ ਕਿ ਰੂਟੀਨ ਮੈਟਰ ਹੈਗਾ, ਅਸੀਂ ਕਿਸੇ ਨਾਲ ਕੀ ਆਪਣਾ ਦੁਸ਼ਮਣੀ ਲੈਣੀ ਹੈ।
ਦੇਰ ਰਾਤ ਆ ਕੇ ਮੌਕਾ ਵੇਖਿਆ, ਸ਼ਟਰ ਲੱਗਾ ਸੀ, ਸ਼ਟਰ ਕਿਤੇ ਥੱਲੇ ਉਹ ਸੱਬਲ ਜੀ ਡਾਹ ਕੇ ਕਿਤੇ ਅੰਦਰ ਗਏ ਆ। ਅੰਦਰ ਗਏ, ਹੁਣ ਮੈਂ ਫੋਰੈਂਸਿਕ ਸਾਇੰਸ ਟੀਮ ਵਾਲੇ ਬੁਲਾਏ ਆ ਤੇ ਮੌਕੇ ਤੇ ਜੋ ਵੀ ਕੋਈ ਗੱਲਬਾਤ ਹੋਏਗੀ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ।
ਤਸਵੀਰ ਦੇ ਵਿੱਚ ਕੀ ਦਿਖਾਈ ਦੇ ਰਿਹਾ, ਕਿੰਨੇ ਨੌਜਵਾਨ ਇਸ ਦੁਕਾਨ ਦੇ ਉੱਪਰ ਆਏ ਨੇ?
ਇੱਕ ਹੀ ਆ ਜੀ, ਇੱਕ ਹੀ ਆ, ਤੇ ਉਹ ਚੈੱਕ ਕਰ ਰਹੇ ਆ ਫਿੰਗਰਪ੍ਰਿੰਟ ਵਾਲੇ।
ਤੇ ਬਾਹਰ ਕਿੰਨੇ ਨੌਜਵਾਨ ਸੀ ਦੁਕਾਨ ਦੇ ਬਾਹਰ?
ਬਾਹਰ ਬਾਰੇ ਕੋਈ ਨਹੀਂ ਆਇਆ ਫਿਲਹਾਲ ਸੀਸੀ ਫੁਟੇਜ ਦੇ ਵਿੱਚ।
ਕੈਮਰੇ ਤੋੜ ਦਿੱਤੇ ਗਏ ਨੇ ਉਹਨਾਂ ਦੇ ਵੱਲੋਂ?
ਕੈਮਰੇ ਇਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ, ਇਹਦੇ ਦੁਕਾਨਦਾਰ ਕਹਿ ਸਕਦੇ ਵੀ ਕੈਮਰਾ ਟੁੱਟਾ ਜਾਂਦਾ।
ਤਾਂ ਹੋਰ ਵੀ ਬਹੁਤ ਸਾਰੇ ਇੱਥੇ ਆਸ-ਪਾਸ ਕੈਮਰੇ ਲੱਗਣ, ਚੈੱਕ ਕੀਤੇ ਜਾਣਗੇ ਪੁਲਿਸ ਦੇ ਵੱਲੋਂ?
ਹਾਂ, ਬਿਲਕੁਲ ਕੀਤੇ ਜਾਣਗੇ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਕਾਰਵਾਈ ਕੀਤੀ ਜਾਏਗੀ?
ਜੋ ਵੀ ਮਤਲਬ ਇਹਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ ਕਰਕੇ ਤੇ ਜਿਹੜੀ ਵੀ ਕਾਰਵਾਈ।
ਕਿੰਨੇ ਕੁ ਪੈਸੇ ਲੈ ਗਏ ਜੀ ਦੁਕਾਨ ਦੇ, ਕਿੰਨਾ ਕੁ ਨੁਕਸਾਨ ਹੋਇਆ ਦੁਕਾਨਦਾਰ ਦਾ?
ਇਹ ਤੇ ਦੁਕਾਨਦਾਰ ਚੈੱਕ ਕਰ ਰਹੇ ਆ ਜੋ ਵੀ ਹੈਗਾ।
ਪਰ ਦੁਕਾਨਦਾਰ ਦੇ ਵੱਲੋਂ ਤੁਹਾਨੂੰ ਕੀ ਦੱਸਿਆ ਗਿਆ ਤੁਸੀਂ?
ਸਾਨੂੰ ਤੇ ਇਹ ਕਹਿੰਦੇ ਵੀ ਲੱਖ 1.5 ਲੱਖ ਰੁਪਇਆ। ਹਾਂਜੀ, ਬਾਕੀ ਫਿਰ ਵੀ ਮੌਕੇ ਤੋਂ ਵੀ ਦੇਖਦੇ ਹਾਂ, ਜੋ ਵੀ ਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਠੀਕ ਹੈ।